ਤੇ ਇਹਦਾ ਪ੍ਰਾਈਸ ਕੀ ਹੈ ਵੀਰੇ?
ਪ੍ਰਾਈਜ਼ ਬਾਈ ਜੀ ਇਹਦਾ ਸਾਢੇ ਬਾਰਾਂ ਲੱਖ ਰੁਪਈਆ, ਚਾਰ ਲੱਖ ਰੁਪਈਆ ਆਪਾਂ ਸਬਸਿਡੀ ਕੱਟ ਕੇ ਦੇ ਰਹੇ ਹਾਂ।
ਹੂੰ ਠੀਕ ਹੈ।
ਹਾਂਜੀ ਹਾਂਜੀ ਹਾਂ ਹਾਂ ਹਾਂ
ਸਾਢੇ ਬਾਰਾਂ ਲੱਖ ਰੁਪਈਆ ਤੁਸੀਂ ਪ੍ਰਾਈਜ਼ ਕਿਹਾ ਤੇ ਚਾਰ ਲੱਖ ਸਬਸਿਡੀ ਕੱਟ ਕੇ ਅੱਠ ਲੱਖ ਰੁਪਈਆ।
ਹਾਂਜੀ, ਚਾਰ ਲੱਖ ਰੁਪਈਆ ਸਬਸਿਡੀ ਕੱਟ ਕੇ ਦੇ ਰਹੇ ਹਾਂ ਆਪਾਂ। ਇਹ ਮੇਨ ਗੱਲ ਹੈ ਇਹਦੀ, ਜਿਹੜੀ ਸਾਡੀ ਇਹ machine ਆ ਚਾਰ ਖੁੱਡ ਇਕੱਠੇ ਲੈ ਜਾਂਦੀ ਆ ਇਹ।
ਚਾਰ।
ਹਾਂਜੀ ਹਾਂ, ਮਤਲਬ ਕਿ ਚਾਰ ਰੋਹ ਇਕੱਠੇ ਲੈ ਜਾਂਦੀ ਆ ਇਹ।
ਠੀਕ ਹੈ ਜੀ। ਹੂੰ
ਉਦੋਂ ਬਾਅਦ ਜਿਹੜੀ ਇਹਦੀ ਬਣਾਵਟ ਆ, ਜਿਵੇਂ ਫੋਰਨ ਦੇ ਕਟਰ ਆਉਂਦੇ ਜੀ, ਉਹ ਬਣਾਵਟ ਆ ਸਾਰੀ ਗੇਅਰ ਡਰਾਈਵ ਵਿੱਚ ਆ ਇਹ।
ਹੂੰ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਤੇ ਆਪਾਂ ਅੱਜ ਖੜੇ ਆ ਜੀ ਬਠਿੰਡੇ ਮੇਲੇ ਦੇ ਵਿੱਚ। ਜਿਹੜੀ ਆ ਤੁਸੀਂ ਪਿੱਛੇ ਮੇਰੇ machine ਵੇਖੀ ਜਾਂਦੇ ਹੋ, ਮੱਕੀ ਦਾ ਅਚਾਰ ਪਾਉਣ ਵਾਲੀ ਇਹ machine ਹੈ। ਇਹਦੀ ਡਿਟੇਲ ਦੀ ਆਪਾਂ ਗੱਲ ਕਰਾਂਗੇ ਵੀ ਕਿੰਨਾ ਇਹਦਾ ਪ੍ਰਾਈਜ਼ ਹੈ, ਕਿੰਨੇ ਹਾਰਸ ਪਾਵਰ ਇਹਨੂੰ ਟਰੈਕਟਰ ਚਾਹੀਦਾ, ਕੀ ਐਵਰੇਜ ਦਿੰਦਾ ਤੇ ਕਿੰਨੇ ਕਿੱਲੇ ਮੱਕੀ ਦਾ ਅਚਾਰ ਇਹ ਪਾ ਦਿੰਦੀ ਹੈ। ਸਾਰੀਆਂ ਗੱਲਾਂ ਕਰਾਂਗੇ ਆਪਾਂ ਵੀਡੀਓ ਦੇ ਵਿੱਚ। ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਤੇ ਇਹ ਜਿਹੜੀ ਆਪਣੀ machine ਆ ਮੱਕੀ ਵੱਢਣ ਵਾਲੀ, ਇਹਦੀ ਕੀ ਖਾਸ ਗੱਲ ਆ, ਦੂਜਿਆਂ ਨਾਲੋਂ ਕਿਵੇਂ ਅੱਡ ਹੈ ਇਹ?
ਬਾਈ ਜੀ। ਇਹ ਮੇਨ ਗੱਲ ਹੈ ਇਹਦੀ, ਜਿਹੜੀ ਸਾਡੀ ਇਹ machine ਆ ਚਾਰ ਖੁੱਡ ਇਕੱਠੇ ਲੈ ਜਾਂਦੀ ਆ ਇਹ।
ਚਾਰ।
ਹਾਂਜੀ ਹਾਂ, ਮਤਲਬ ਕਿ ਚਾਰ ਰੋਹ ਇਕੱਠੇ ਲੈ ਜਾਂਦੀ ਆ ਇਹ।
ਠੀਕ ਹੈ ਜੀ। ਹੂੰ
ਉਦੋਂ ਬਾਅਦ ਜਿਹੜੀ ਇਹਦੀ ਬਣਾਵਟ ਆ, ਜਿਵੇਂ ਫੋਰਨ ਦੇ ਕਟਰ ਆਉਂਦੇ ਜੀ, ਉਹ ਬਣਾਵਟ ਆ ਸਾਰੀ ਗੇਅਰ ਡਰਾਈਵ ਵਿੱਚ ਆ ਇਹ।
ਹੂੰ
ਜਿਵੇਂ ਆਮ ਮਸ਼ੀਨਾਂ ਦੇ ਇੱਥੇ ਬੈਲਟਾਂ ਪੈਂਦੀਆਂ ਨੇ, ਉਹ ਚੀਜ਼ ਖਤਮ ਕਰਕੇ ਅਸੀਂ ਗੇਅਰ ਡਰਾਈਵ 'ਚ ਤਿਆਰ ਕੀਤੀ ਹੋਈ ਆ।
ਠੀਕ ਹੈ ਜੀ। ਹੂੰ
ਠੀਕ ਹੈ ਜੀ। ਬਾਕੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਗੀ ਹੈਗੀ। ਨਾਲ ਇਹਦੇ ਜਿਹੜਾ ਹੈਗਾ, ਜਿਵੇਂ ਆਪਾਂ ਇਹਦੀ ਕੋਈ ਸੈਟਿੰਗ ਕਰਨੀ ਆ ਤਾਂ ਦੇਹਲੀ ਖੋਲ ਕੇ ਉਹ ਇੱਥੋਂ ਫੋਲਡਿੰਗ ਕੀਤੀ ਹੋਈ ਆ machine ਸਾਡੀ ਜੀ।
ਹਾਂਜੀ,
ਦੋ ਬੋਲਟ ਖੋਲ ਕੇ ਇਹਨੂੰ ਕਹਿੰਦਾ ਇੱਥੋਂ ਘੁੰਮ ਜਾਂਦੀ ਆ, ਉਹਦੀ ਸੈਟਿੰਗ ਕਰਨੀ ਬਹੁਤ ਹੀ ਆਸਾਨ ਸੌਖੇ ਤਰੀਕੇ ਨਾਲ ਆ।
ਠੀਕ ਆ। ਹੂੰ
ਤੇ ਬਾਕੀ ਨੰਬਰ ਤਿੰਨ ਜਿਹੜੀ ਆਮ ਖਾਸੀਅਤ ਆ ਜੀ, ਜਿਵੇਂ ਜਿਹੜਾ ਦਾਣਾ ਸੌ ਪਰਸੈਂਟ ਇਹ ਕ੍ਰੈਸ਼ ਕਰੂਗੀ, ਇਹ ਕ੍ਰੈਸ਼ਰ ਲੱਗੇ ਨੇ ਇਹ 'ਚ।
ਹੂੰ ਠੀਕ ਹੈ,
ਜਿਹੜੀ ਹਾਂ ਆਮ machine ਨੂੰ, ਮਤਲਬ ਕਿ ਜਿਹੜੀਆਂ ਮਸ਼ੀਨਾਂ ਨਹੀਂ ਦਾਣਾ ਕ੍ਰੈਸ਼ ਕਰਦੀਆਂ ਨਾ, ਇਹ ਸੌ ਪਰਸੈਂਟ ਹੀ ਦਾਣਾ ਮੱਕੀ ਦਾ ਕ੍ਰੈਸ਼ ਕਰੂਗੀ।
ਠੀਕ ਹੈ।
ਹਾਂਜੀ ਹਾਂ, ਇਹਨੂੰ ਬਾਕੀ ਚਲਾਉਣ ਵਾਸਤੇ ਘੱਟੋ ਘੱਟ ਅਸੀਂ ਰਿਕਮੈਂਡ ਕਰਦੇ ਹਾਂ ਜੀ ਪਝੱਤਰ ਹਾਰਸ ਪਾਵਰ trector.
ਵੀ ਪਚੱਤਰ ਹਾਰਸ ਪਾਵਰ ਆਪਣਾ ਟਰੈਕਟਰ ਘੱਟ ਤੋਂ ਘੱਟ ਹੋਣਾ ਚਾਹੀਦਾ।
ਹਾਂਜੀ ਹਾਂਜੀ, ਘੱਟ ਤੋਂ ਘੱਟ। ਹਾਂਜੀ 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 ਹਾਂ, ਉਹ ਤੇ ਬੜੀ ਆਸਾਨੀ ਨਾਲ ਵਧੀਆ ਤਰੀਕੇ ਨਾਲ ਚੱਲਦੀ ਆ, ਜਿਹਦੇ ਚੋਂ ਪੰਦਰਾਂ ਤੋਂ ਸੋਲਾਂ ਲੀਟਰ ਦੀ ਇਹਦੀ ਐਵਰੇਜ ਆ।
ਹੂੰ ਤੇ ਹੂੰ ਹੂੰ ਨਹੀਂ ਤੇ ਇਹ ਕਿੰਨੇ ਆਪਾਂ ਵੀ ਕਿੰਨੇ ਕਿੱਲੇ ਇਹ ਦਿਨ ਚ ਕਰ ਦਿੰਦੀ ਵੜਦੇ?
ਹਾਂਜੀ ਹਾਂਜੀ ਹਾਂ। ਕਿੱਲੇ ਬਾਈ ਜੀ ਉਹ ਦੇਖੋ ਡਿਪੈਂਡ ਕਰਦਾ ਏਰੀਏ ਤੇ, ਵਾਹਣ ਤੇ, ਚਲਾਉਣ ਤੇ, ਘੱਟੋ ਘੱਟ ਅੱਠ ਦਸ ਕਿੱਲੇ ਦਾ ਆਰਾਮ ਨਾਲ ਹੀ ਬੰਦਾ ਇਹ ਕਰ ਸਕਦੀ ਆ।
ਹੂੰ
ਹਾਂਜੀ ਹਾਂਜੀ
ਅੱਠ ਦਸ ਕਿੱਲੇ ਇਹ ਵੱਢ ਦਿੰਦੀ, ਚਾਰ ਪਾਉਂਦੀ ਹੈ ਨਾ।
ਹਾਂਜੀ ਹਾਂ, ਆਪਾਂ ਇਹਦੇ ਨਾਲ ਹਾਂ ਪਾ ਸਕਦੇ ਆ ਇਹਦੇ ਨਾਲ।
ਤੇ trector ਦੀ ਫਿਰ ਐਵਰੇਜ ਕੀ ਰਹਿੰਦੀ ਹੈ ਇਸ ਤੇ ਵੀ? ਤੇਲ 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 ਕਿੰਨਾ ਖਾ ਜਾਂਦਾ?
ਐਵਰੇਜ ਜੀ ਮੰਨ ਕੇ ਸੋਲਾਂ ਸਤਾਰਾਂ ਲੀਟਰ ਐਵਰੇਜ ਇਹਦੀ ਹੈਗੀ ਆ ਕਿੱਲੇ ਦੀ।
ਹੂੰ ਸੋਲਾਂ ਸਤਾਰਾਂ ਲੀਟਰ।
ਹਾਂਜੀ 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 ਹਾਂਜੀ।
ਤੇ ਜਿਹੜਾ ਹਾਂ ਸਟੀਅਰਿੰਗ ਇਹਦਾ ਫਿਰ ਐਂ ਪਿੱਛੇ ਲਵਾਉਣਾ ਪੈਂਦਾ ਆਪਾਂ ਨੂੰ trector ਦੇ?
ਇਹ ਸਟੀਅਰਿੰਗ ਬਾਈ ਜੀ ਇਹਦੀ ਐਕਸਟਰਾ ਕਿੱਟ ਲੱਗਦੀ ਆ ਨਾਲ।
ਹੂੰ
ਹਾਂ, ਇਹ ਐਕਸਟਰਾ ਕਿੱਟ ਲੱਗਦੀ ਆ, ਪੰਜਾਹ ਹਜ਼ਾਰ ਰੁਪਏ ਦੀ ਕਿੱਟ ਲੱਗਦੀ ਆ ਇਹ ਸਟੀਅਰਿੰਗ ਦੀ।
ਹੂੰ
ਇਹ ਸਟੀਅਰਿੰਗ ਸੀਟ ਘੁੰਮ ਜਾਂਦੀ ਆ, ਬੈਕ ਨੂੰ ਚੱਲਣੀ ਆ ਇਹ, ਪਿੱਛੇ ਨੂੰ ਪਿੱਛੇ ਨੂੰ ਚੱਲਣੀ ਆ।
ਠੀਕ ਹੈ, ਬੈਕ ਨੂੰ ਚੱਲੂਗੀ।
ਬਾਕੀ ਇਹਦਾ ਫੋਲਡਿੰਗ ਹੈ ਜਿਹਨੂੰ ਆਪਾਂ ਕਿਸੇ ਪਾਸੇ ਵੀ ਘੁਮਾ ਕੇ ਇਹਦੇ ਦਾਣੇ ਆ ਜਿਹੜੀ ਹੈਗਾ ਕੁਤਰਾ ਆਪਾਂ ਉਹ 'ਚ ਟਰਾਲੀ 'ਚ ਪਾਉਣ ਵਾਸਤੇ।
ਹੂੰ ਤੇ ਇਹਦਾ ਪ੍ਰਾਈਜ਼ ਕੀ ਹੈ ਵੀਰੇ?
ਪ੍ਰਾਈਜ਼ ਬਾਈ ਜੀ ਇਹਦਾ ਸਾਢੇ ਬਾਰਾਂ ਲੱਖ ਰੁਪਈਆ, ਚਾਰ ਲੱਖ ਰੁਪਈਆ ਆਪਾਂ ਸਬਸਿਡੀ ਕੱਟ ਕੇ ਦੇ ਰਹੇ ਹਾਂ।
ਹੂੰ ਠੀਕ ਹੈ।
ਹਾਂਜੀ ਹਾਂਜੀ ਹਾਂ ਹਾਂ ਹਾਂ।
ਸਾਢੇ ਬਾਰਾਂ ਲੱਖ ਰੁਪਈਆ ਤੁਸੀਂ ਪ੍ਰਾਈਜ਼ ਕਿਹਾ ਤੇ ਚਾਰ ਲੱਖ ਸਬਸਿਡੀ ਕੱਟ ਕੇ ਅੱਠ ਲੱਖ ਰੁਪਈਆ।
ਹਾਂਜੀ, ਚਾਰ ਲੱਖ ਰੁਪਇਆ ਸਬਸਿਡੀ ਕੱਟ ਕੇ ਦੇ ਰਹੇ ਹਾਂ ਆਪਾਂ। ਹਾਂਜੀ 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 ਹਾਂ।
ਠੀਕ ਹੈ। ਤੇ ਹੁਣ ਜਿਵੇਂ ਤੁਸੀਂ ਆ ਸਟੀਅਰਿੰਗ ਦੱਸਿਆ, ਤੇ ਫਿਰ ਇਹਦੇ ਟਰਾਲੀ, ਜਿਵੇਂ ਟਰਾਲੀ ਪਾਉਣੀ ਹੋਵੇ, ਟਰਾਲੀ ਫਿਰ ਅੱਗੇ ਪਊਗੀ ਇਹਦੇ?
ਇਹ ਟਰਾਲੀ ਇਹਦੇ ਬੈਕ ਤੇ ਪੈ ਜਾਂਦੀ ਹੈ ਜੀ, ਵੈਸੇ ਇਹਦੇ ਬਰਾਬਰ ਨਾਲ ਚੱਲਦੀ ਹੈ ਟਰਾਲੀ, ਜਿਵੇਂ ਆਪਾਂ ਕੰਬਾਈਨ ਚੋਂ ਦਾਣੇ ਪਾਉਂਦੇ ਆ ਉਦਾਂ ਨਾਲ ਚੱਲਦੀ ਆ, ਤੇ ਇੱਕ ਇਹਦੇ ਉੱਪਰ ਟੋਕਰੀ ਲੱਗ ਜਾਂਦੀ ਆ।
ਹੂੰ ਹੂੰ ਠੀਕ ਹੈ।
ਹਾਂ, ਇਹ ਟੋਕਰੀ 'ਚ ਵੀ ਲੋਡ ਹੋ ਜਾਂਦਾ ਮਾਲ ਇਹਦਾ ਕਟਿੰਗ ਹੋ ਕੇ, ਉਦੋਂ ਬਾਅਦ ਉਹਨੂੰ ਆਪਾਂ ਕੱਢ ਸਕਦੇ ਹਾਂ ਉਹ ਚੋਂ।
ਹੂੰ ਤੇ ਜੇ ਕਿਸੇ ਵੀਰ ਨੇ ਇਹ ਲੈਣੀ ਹੋਵੇ ਵੀ ਇਹ machine?
ਹਾਂਜੀ ਹਾਂਜੀ, ਇਹ ਸਾਡੀ ਇੱਥੇ ਸੁਨਾਮ ਦੇ ਨਾਲ ਖੜਿਆਲ ਪਿੰਡ ਆ, ਉੱਥੇ ਸਾਡੀ machine ਇਹ ਮੈਨੂਫੈਕਚਰ ਹੁੰਦੀ ਆ।
ਹੂੰ
ਤੇ ਬਾਕੀ ਮੈਂ ਜਗਤਾਰ ਸਿੰਘ ਮੋਹਰ ਸਿੰਘ ਵਾਲਾ, ਡਿਸਟ੍ਰਿਕਟ ਤਹਿਸੀਲ ਮਾਨਸਾ, ਤੇ ਐਸਵੈਲ ਕੰਪਨੀ ਹੈ ਸਾਡੀ।
ਠੀਕ ਹੈ ਜੀ। ਹਾਂਜੀ। ਹੂੰ ਹੂੰ
ਤੇ ਬਾਕੀ ਸਾਡੇ ਮੋਬਾਈਲ ਨੰਬਰ ਨੇ ਅਠਾਨਵੇਂ ਸੱਤ ਸੌ ਪੱਚੀ ਅੱਸੀ ਇੱਕ ਸੌ ਬੱਤੀ। ਤੁਸੀਂ ਇਹਨੂੰ machine ਖਰੀਦਣ ਵਾਸਤੇ ਇਸ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ ਸਾਡੇ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਜੀ, ਇਹ ਜਿਹੜੀ machine ਸੀਗੀ ਮੱਕੀ ਵਾਲੀ ਚਾਰ ਪਾਉਣ ਵਾਲੀ, ਆਪਾਂ ਤੁਹਾਨੂੰ ਵਿਖਾਈ ਸੀਗੀ। ਤੇ ਜੇ ਕਿਸੇ ਵੀਰ ਨੇ ਲੈਣੀ ਹੋਵੇ, ਨੰਬਰ ਆਹ ਨੰਬਰ ਆਪਣੀ ਹੈ ਜੀ?
ਨਹੀਂ ਨਹੀਂ, ਇਹ ਤਾਂ ਬੀਜਣ ਵਾਲੇ ਦੇ ਨੇ।
ਤੁਸੀਂ ਨੇ ਇੱਕ ਵਾਰੀ ਫੇਰ ਦੱਸਿਓ ਨੰਬਰ ਆਪਣਾ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਪੱਚੀ ਅੱਸੀ ਇੱਕ ਸੌ ਬੱਤੀ।
ਹੂੰ ਲਓ ਜੀ,
ਕੋਈ ਵੀ ਕਿਸੇ ਨੇ machine ਖਰੀਦਣੀ ਹੈ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਠੀਕ ਹੈ ਜੀ,
ਸਾਡਾ ਆਫਿਸ ਹੈਗਾ ਮਾਨਸਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਿਸੇ ਨੇ machine ਖਰੀਦਣੀ ਹੋਵੇ ਇਹ ਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤੇ ਬਾਕੀ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਮਿਲ ਜੂਗਾ, ਕਦੋਂ ਵੀ ਕੰਟੈਕਟ ਕਰ ਲਿਓ।
ਚਾਰ ਹੋਣਾ ਨੇ।
ਤੇ ਹੁਣ ਆਪਾਂ ਚੱਲਦੇ ਆਂ ਅੱਗੇ, ਮੇਲੇ 'ਚ ਤੁਹਾਨੂੰ ਵਿਖਾਉਣੇ ਆ ਵੀ ਹੋਰ ਕੀ ਕੀ machinery ਆਈ ਹੋਈ ਆ।
ਚਾਰ। ਵਧੀਆ ਚੱਲਦਾ trector ਜੀ, ਚਾਰ ਹੋਣਾ ਤੇ। ਵਧੀਆ ਜੀ ਵਧੀਆ, ਦੇਖੋ ਪਝੱਤਰ ਹਾਰਸ ਪਾਵਰ ਆਰਾਮ ਨਾਲ ਭਜਾਈ ਫਿਰਦਾ।